ਐਤੇ ਜਾਣਾ ਵਾ ਆਪਾਂ। ਇਹ ਕਿਉਂ ਲਿਆਇਆ ਵਾ? ਸੋਨੀ ਸ਼ਾਹ ਲਿਆਇਆ ਵਾ। ਲੈ ਵੀ ਨਵਾਂ ਟਰੈਕਟਰ ਪਿੰਡ 'ਚ ਆ ਗਿਆ ਜੇ, 5630 ਨਿਊ ਹੋਲੈਂਡ। ਸਭ ਤੋਂ ਪੁਰਾਣਾ 60 ਟਰੈਕਟਰ ਨਾ ਗੁਰਪ੍ਰਤਾਪ ਸੋਨੇ ਕੋਲ ਸੀ, ਤੇ ਹੁਣ ਸ਼ਾਹ ਨੇ ਫਿਰ ਇੱਕ ਵਾਰੀ ਰਿਕਾਰਡ ਪੈਦਾ ਕੀਤਾ, 4x4 ਲਿਆਂਦਾ। ਬੰਦ ਕਰ ਦੋ, 2 ਮਿੰਟ ਬੰਦ ਕਰੀ। ਇਹ ਕਿਹੜਾ ਟਰੈਕਟਰ ਆ? ਲੈ ਵੀ ਟਰੈਕਟਰ ਆਇਆ ਪਿੰਡ 'ਚ ਸਭ ਤੋਂ ਉੱਤੇ ਇਸ ਵਕਤ, ਨਿਊ ਹੋਲੈਂਡ 5630। ਸੋਨੀ ਸ਼ਾਹ ਨੇ ਟਰੈਕਟਰ ਲਿਆਂਦਾ, ਗੁਰਪ੍ਰਤਾਪ ਸੋਨਾ ਮੁਲਾਜ਼ਮ ਸਾਹਿਬ। ਤੇ ਟਰੈਕਟਰ ਆਪਣਾ ਗੁਰਮੀਤ ਸਿੰਘ ਗੀਤੂ ਟਰਾਈ ਲੈਣ ਡਿਆ ਵਾ, ਤੇ ਬੜਾ ਹੀ ਸੋਹਣਾ ਟਰੈਕਟਰ ਆ। ਸਭ ਤੋਂ ਪੁਰਾਣਾ 60 ਟਰੈਕਟਰ ਇਸ ਵਕਤ ਸੋਨੀ ਸ਼ਾਹ ਦੇ ਕੋਲ ਸੀ, ਤੇ ਹੁਣ ਇਸ ਵਕਤ ਸਭ ਤੋਂ ਵੱਡਾ ਟਰੈਕਟਰ ਪਿੰਡ 'ਚ ਜਿਹੜਾ ਗੁਰਪ੍ਰਤਾਪ ਸਿੰਘ ਸੋਨਾ, ਜਿਨ੍ਹਾਂ ਦੇ ਬੇਟੇ ਦਾ ਨਾਂ ਆ ਗੁਰਜੰਟ, ਸਪੇਨ 'ਚ ਆ ਨਾ, ਇਹ ਸਪੇਨ 'ਚ ਆ ਮੇਰਾ ਭਰਾ, ਤੇ ਮੇਰੇ ਵੱਲੋਂ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ ਨਵੇਂ ਟਰੈਕਟਰ ਦੀਆਂ, ਤੇ ਸਾਰੇ ਪਰਿਵਾਰ ਨੂੰ ਵੀ ਲੱਖ ਲੱਖ ਮੁਬਾਰਕਾਂ। ਤੇ ਬਾਕੀ ਹੋਰ ਵੀ ਤੁਹਾਨੂੰ ਹੁਣ ਚੱਲੇ ਆ ਰੱਖੜ। ਆਇਓ ਸ਼ਾਹ ਹੋਣਾਂ ਨੇ। ਸ਼ਾਹ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਨਵਾਂ ਸੱਪ ਕੱਢਿਆ ਸੋਨੀ ਸ਼ਾਹ ਨੇ, ਵਿਖਾਉਣ ਲੱਗਾ ਤੁਹਾਨੂੰ ਇੱਧਰ ਝੋਟਾ। ਆ ਇਹ ਟਰੈਕਟਰ ਪਿੰਡ 'ਚ ਸਭ ਤੋਂ ਵੱਡਾ ਟਰੈਕਟਰ ਲੈਣ ਤਾ ਸੋਨੀ ਸ਼ਾਹ ਨੇ। ਪਹਿਲਾਂ ਪੁਰਾਣਾ ਟਰੈਕਟਰ ਸੀ ਸੋਨੀ ਸ਼ਾਹ ਕੋ 60, ਸਭ ਤੋਂ ਪੁਰਾਣਾ ਟਰੈਕਟਰ ਸੀ ਨਾ ਤੁਹਾਡੇ ਕੋਲ? ਸਭ ਤੋਂ ਪੁਰਾਣਾ ਟਰੈਕਟਰ ਸੀ 60, ਤੇ ਇਸ ਵਕਤ ਲੈਣ ਤਾ ਸ਼ਾਹ ਨੇ 5330, 5630 ਨਿਊ ਹੋਲੈਂਡ 4x4। ਬਹੁਤ ਬਹੁਤ ਵਧਾਈਆਂ ਸਾਡੇ ਵੱਲੋਂ ਗੁਰਜੰਟ ਸਿੰਘ ਸ਼ਾਹ ਨੂੰ।
ਤੁਹਾਨੂੰ ਵਧਾਈਆਂ ਵੀਰੇ, ਤੁਹਾਨੂੰ ਵਧਾਈਆਂ।
ਤਾਈ ਜੀ, ਵਧਾਈਆਂ ਹੋਣ। ਸ਼ਾਹ, ਕਿੰਨੇ ਨੋਟ ਖਰਚਤੇ ਈ? 19 ਲੱਖ। 5630 ਨਿਊ ਹੋਲੈਂਡ ਤੇ ਸੋਨੀ ਸ਼ਾਹ, ਗੁਰਪ੍ਰਤਾਪ ਸਿੰਘ ਸੋਨਾ ਸ਼ਾਹ ਦੇ ਘਰ ਆਇਆ ਵਾ, ਬਾਜ ਵਾਲੀ ਕੋਠੀ। 5630 ਟਰੈਕਟਰ 19 ਲੱਖ ਦਾ। ਤੇ ਵੱਟ ਕੱਢ ਤੇ ਮੈਂ ਨਾ ਸ਼ਾਹ ਨੇ, ਸ਼ਾਹ ਦੇ ਚੜ੍ਹਦੀਆਂ ਕਲਾ 'ਚ ਰੱਖੇ ਤੈਨੂੰ ਗੁਰੂ ਰਾਮਦਾਸ। ਤੇ ਗੁਰਜੰਟ ਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ।
ਮੋਲੀ।
ਸ਼ਾਹ, ਕੇਕ ਕੂਕ ਕਟਾਇਆ ਸੀ? ਕੇਕ।
ਬੰਦਾ ਔਖਾ ਹੋ ਜਾਂਦਾ।
ਕਮਲਪ੍ਰੀਤ ਨੂੰ ਵੀ ਮੁਬਾਰਕਾਂ ਦੇ ਫੋਨ ਆਉਣ ਡੇ ਆ, ਟਰੈਕਟਰ ਦੀਆਂ ਵਧਾਈਆਂ ਦੇਣ ਡੇ ਸਾਰੇ ਕਮਲਪ੍ਰੀਤ ਨੂੰ। ਆਓ, ਝੋਟਾ ਆਇਆ ਸਾਡੇ ਪਿੰਡ 'ਚ, ਖਲੈਰੇ ਪਿੰਡ 'ਚ, ਤੇ ਗੁਰਪ੍ਰਤਾਪ ਸਿੰਘ ਸੋਨਾ ਉਹਨਾਂ ਦੇ ਘਰ ਤੇ ਰੌਣਕ ਲੱਗੀ ਆ, ਸਾਰੇ ਜਾਣੇ ਵਧਾਈਆਂ ਦੇਣ ਆਉਣ ਡੇ ਆ ਸ਼ਾਹ ਨੂੰ। ਤੇ ਹੁਣ ਕੁਲਦੀਪ ਸਿੰਘ ਢਿੱਲੋਂ ਭਰਾ ਸਾਡਾ ਲੱਗਾ ਟਰਾਈ ਲੈਣ ਟਰੈਕਟਰ ਦੀ। ਨਵਾਂ ਟਰੈਕਟਰ ਨਵਾਂ। ਉਹਦਾ ਢਿੱਲੋਂ ਬਹੁਤੀ ਲੁੱਕ ਲੱਗਦੀ ਗੁਰੂਆ ਇੱਥੇ ਤੇ। ਰੋਸ਼ਨ ਵੀ ਆਇਆ ਆਪਣੇ ਮੁੰਡੇ ਦੇ ਨਾਲ ਵਧਾਈਆਂ ਦੇਣ ਸ਼ਾਹ ਨੂੰ। ਓਏ ਕਿੱਦਾਂ, ਨਵਾਂ ਟਰੈਕਟਰ ਲਿਆਂਦਾ ਈ?
ਹੋਰ ਅਮਨਦੀਪ?
ਵਧੀਆ ਵਧੀਆ। ਮੈਂਬਰ ਸਾਹਿਬ ਆ ਜਾ।
ਜਾਣਾ ਨਹੀਂ ਓ।
ਆਹ ਸ਼ਾਹ ਕੋਲ ਪੁਰਾਣਾ ਟਰੈਕਟਰ ਆ ਤੇ ਸਭ ਤੋਂ ਪੁਰਾਣਾ 60 ਟਰੈਕਟਰ ਆ ਸ਼ਾਹ ਕੋਲ, ਗੁਰਪ੍ਰਤਾਪ ਸਿੰਘ ਸ਼ਾਹ। ਤੇ ਹੁਣ ਸ਼ਾਹ ਨੇ ਟਰੈਕਟਰ ਲਿਆਂਦਾ, ਬਹੁਤ ਵੱਡਾ ਟਰੈਕਟਰ, 5630, 19 ਲੱਖ ਰੁਪਈਏ ਦਾ ਟਰੈਕਟਰ ਆ, 19 ਲੱਖ। ਤੇ ਵਾਹੀ ਕਿੱਤਾ। ਖੁਸ਼ੀਆਂ ਦਾ ਮਾਹੌਲ ਬਣਿਆ ਵਾ ਘਰ 'ਚ ਤੇ ਰੱਖੜ ਪੁੰਨਿਆ ਦਾ ਵੀ ਮੇਲਾ ਵਾ। ਸਾਰੇ ਪਰਿਵਾਰ ਨੂੰ ਵਧਾਈਆਂ ਸਾਡੇ ਵੱਲੋਂ, ਅਮਨ ਖਲੈਰੇ ਵੱਲੋਂ। ਕੁਲਦੀਪ ਸਿੰਘ ਢਿੱਲੋਂ ਲੈ ਰਿਹਾ ਵਾ ਟਰਾਈ। ਇਹ ਸਾਡਾ ਸਰਪੰਚ ਆ, ਸਾਡਾ ਸਰਪੰਚ ਲੈਣ ਡਿਆ ਟਰਾਈ। ਆਹ 19 ਲੱਖ ਦਾ ਜਹਾਜ਼ ਡੱਕਿਆ ਸੋਨੀ ਸ਼ਾਹ ਨੇ। ਆਏ ਓਏ।
ਹੈਲੋ।
ਤੁਹਾਡਾ ਫੋਨ ਅੱਗੇ ਪਿਆ, ਭਾਵੇਂ ਉੱਤੇ ਆਉਂਦਾ ਹੈ, ਸਾਨੂੰ
ਗੁਰਜੰਟ ਦਾ?
ਨਹੀਂ,
ਅੱਛਾ।